ਬਾਈ ਜੀ, ਦਾੜ੍ਹੀ ਮੁੱਛ ਦੇ ਸ਼ੌਕੀਨ ਇਹ ਵੀਡੀਓ ਜ਼ਰੂਰ ਦੇਖਿਓ ਤੇ ਤੁਸੀਂ ਅੱਜ ਤੋਂ ਨਾਈ ਦੀ ਦੁਕਾਨ ਭੁੱਲ ਜਾਓਗੇ। ਆਪਾਂ ਤੁਹਾਨੂੰ ਅੱਜ ਘਰ ਦੇ ਵਿੱਚ ਹੀ ਮੁੱਛਾਂ ਕੁੰਡੀਆਂ ਕਰਨੀਆਂ ਸਿਖਾਉਣ ਜਾ ਰਹੇ ਹਾਂ। ਬਾਈ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਆ ਤੁਸੀਂ ਮੇਰੀਆਂ ਵੀਡੀਓ ਦੇ ਵਿੱਚ ਫੋਟੋਆਂ ਦੇਖ ਰਹੇ ਹੋ, ਇਸ ਤਰੀਕੇ ਦੀਆਂ ਮੁੱਛਾਂ ਮੈਂ ਤੁਹਾਡੀਆਂ ਘਰ ਦੇ ਵਿੱਚ ਹੀ ਜਿਹੜੀਆਂ ਨੇ ਕੁੰਡੀਆਂ ਕਰਾ ਦੂੰਗਾ। ਸੋ ਆਓ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੀਆਂ ਮੁੱਛਾਂ ਜਿਹੜੀਆਂ ਨੇ ਫਿਲਹਾਲ ਜਿਹੜੀਆਂ ਨੇ ਮੈਂ ਖੜੀਆਂ ਨਹੀਂ ਕੀਤੀਆਂ ਹੋਈਆਂ। ਸੋ ਕਿਵੇਂ ਖੜੀਆਂ ਕਰਨੀਆਂ ਨੇ, ਆਓ ਫਿਰ ਆਪਾਂ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਜੀ ਆਪਾਂ ਮੁੱਛਾਂ ਨੂੰ ਜਿਹੜਾ ਥੋੜਾ ਜਿਹਾ ਧੋ ਲੈਣਾ ਪਾਣੀ ਮਾਰ ਕੇ। ਮੈਂ ਪਹਿਲਾਂ ਹੀ ਧੋ ਚੁੱਕਿਆ ਸੀਗਾ ਤੇ ਇੱਕ ਵਾਰ ਫੇਰ ਤੋਂ ਜਿਹੜਾ ਪਾਣੀ ਮਾਰ ਕੇ ਉਹਨਾਂ ਨੂੰ ਥੋੜਾ ਗਿੱਲਾ ਕਰ ਲਿਆ। ਇੱਥੇ ਯਾਦ ਰੱਖਣਾ ਦੋਸਤੋ, ਕਦੀ ਵੀ ਜਦੋਂ ਆਪਾਂ ਦਾੜ੍ਹੀ ਜਾਂ ਮੁੱਛ ਨੂੰ ਜਦੋਂ ਆਪਾਂ ਸ਼ੇਪ ਦੇਣੀ ਆ ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਗਿੱਲਾ ਜ਼ਰੂਰ ਕਰਨਾ। ਡਾਇਰੈਕਟ ਕੋਈ ਵੀ ਕੈਮੀਕਲ ਲਗਾਉਣਾ ਨਹੀਂ, ਨਾ ਕਦੀ ਡਰਾਇਰ ਯੂਜ਼ ਕਰਨੀ ਹੈ। ਇਹ ਮੇਰੇ ਟਿਪਸ ਜ਼ਰੂਰ ਲਿਖ ਲਿਓ। ਸੋ ਦਾੜ੍ਹੀ ਮੁੱਛ ਧੋਣ ਤੋਂ ਬਾਅਦ ਆਪਾਂ ਸਿਰਫ ਨਾਰਮਲ ਜਿਹੜਾ ਤੇਲ ਹੈ, ਸਰ੍ਹੋਂ ਦਾ ਤੇਲ, ਉਹ ਮੈਂ ਯੂਜ਼ ਕਰ ਰਿਹਾ। ਸੋ ਆਪਾਂ ਜੜ੍ਹਾਂ ਤੱਕ ਜਿਹੜਾ ਤੇਲ ਆ ਉਹਨੂੰ ਪਹੁੰਚਾਉਣਾ ਹੈ। ਤਾਂ ਦੋਸਤੋ, ਤੁਸੀਂ ਇਹ ਚੀਜ਼ ਨੂੰ ਘਰੇ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਕਦੀ ਨਾਈ ਕੋਲ ਜਾਣ ਦੀ ਲੋੜ ਨਹੀਂ ਪੈਣੀ। ਇੱਕ ਤਾਂ ਉਹ ਪੈਸੇ ਬੜੇ ਲੈ ਲੈਂਦੇ ਨੇ ਤੇ ਇੱਕ ਆਪਾਂ ਸਰਦਾਰ ਬੰਦੇ ਵੈਸੇ ਚੰਗੇ ਨਹੀਂ ਲੱਗਦੇ ਨਾਈ ਦੀ ਦੁਕਾਨ ਤੇ ਜਾਂਦੇ। ਤਾਂ ਘਰ ਦੇ ਵਿੱਚ ਹੀ ਆਪਾਂ ਕਿਵੇਂ ਮੁੱਛਾਂ ਕੁੰਡੀਆਂ ਕਰਨੀਆਂ ਨੇ ਉਹ ਮੈਂ ਤੁਹਾਨੂੰ ਦੱਸ ਰਿਹਾ, ਤਾਂ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਬਹੁਤ ਵੱਡਾ ਰਾਜ ਜਿਹੜਾ ਮੈਂ ਖੋਲ੍ਹ ਰਿਹਾ। ਤੇ ਬੜੇ ਵੀਰ ਕਹਿੰਦੇ ਸੀਗੇ ਵੀ ਕਿਵੇਂ ਤੁਸੀਂ ਮੁੱਛਾਂ ਜਿਹੜੀਆਂ ਨੇ ਉਹ ਖੜੀਆਂ ਕਰਦੇ ਹੋ, ਕਿਵੇਂ ਤੁਸੀਂ ਇਹਨਾਂ ਨੂੰ ਮੈਨੇਜ ਕਰਦੇ ਹੋ। ਤਾਂ ਅੱਜ ਸਾਰੇ ਬਾਈਆਂ ਵਾਸਤੇ ਮੈਂ ਇਹ ਵੀਡੀਓ ਲੈ ਕੇ ਆਇਆ। ਸੋ ਮੁੱਛਾਂ ਨੂੰ ਸਾਫ਼ ਕਰਨ ਤੋਂ ਬਾਅਦ, ਤੇਲ ਲਗਾਉਣ ਤੋਂ ਬਾਅਦ ਆਪਾਂ ਹੁਣ ਇਹਦੇ ਤੇ ਡਰਾਇਰ ਮਾਰਨੀ ਆ। ਮੈਂ ਪਹਿਲਾਂ ਵੀ ਕਿਹਾ ਕਿ ਡਰਾਇਰ ਦੀ ਜਦੋਂ ਆਪਾਂ ਵਰਤੋਂ ਕਰਨੀ ਆ, ਕਦੇ ਵੀ ਸੁੱਕੀ ਦਾੜ੍ਹੀ ਜਾਂ ਮੁੱਛ ਤੇ ਡਰਾਇਰ ਨਹੀਂ ਮਾਰਨੀ, ਉਹਦੇ ਨਾਲ ਵਾਲ ਟੁੱਟਦੇ ਨੇ। ਪਹਿਲੇ ਉਹਨੂੰ ਗਿੱਲਾ ਕਰੋ, ਫਿਰ ਡਰਾਇਰ ਆਪਾਂ ਨੇ ਉਹਨੂੰ ਯੂਜ਼ ਕਰਨਾ। ਸੋ ਆਹ ਇੱਕ ਛੋਟੀ ਜਿਹੀ ਡਰਾਇਰ ਆ ਮੇਰੇ ਕੋਲ। ਵੈਸੇ ਬਹੁਤ ਵੱਡੀਆਂ ਡਰਾਇਰਾਂ ਵੀ ਹੁੰਦੀਆਂ ਨੇ, ਪਰ ਇਹ ਜਿਹੜੀ ਡਰਾਇਰ ਆ ਨਾ, ਇੱਕ ਤਾਂ ਇਹ ਹੈ ਸਸਤੀ ਤੇ ਦੂਸਰਾ ਇਹਦੀ ਹੀਟ ਇੰਨੀ ਜ਼ਿਆਦਾ ਨਹੀਂ ਹੁੰਦੀ ਕਿ ਜਿਹਦੇ ਨਾਲ ਆਪਣੇ ਵਾਲਾਂ ਨੂੰ ਨੁਕਸਾਨ ਪਹੁੰਚੇ, ਜਾਂ ਬੜੀ ਤੇਜ਼ ਹਵਾ ਵੀ ਨਹੀਂ ਹੁੰਦੀ, ਕਿਉਂਕਿ ਉਹਦੇ ਨਾਲ ਜਿਹੜੀਆਂ ਆਪਣੀਆਂ ਮੁੱਛਾਂ ਨੇ ਉਹ ਉੱਡਦੀਆਂ ਰਹਿੰਦੀਆਂ, ਸ਼ੇਪ ਨਹੀਂ ਬਣ ਪਾਉਂਦੀ। ਸੋ ਦੇਖੋ, ਸਭ ਤੋਂ ਪਹਿਲੇ ਆਪਾਂ ਕੀ ਕਰਨਾ, ਮੁੱਛਾਂ ਨੂੰ ਪਹਿਲੇ ਹੱਥ ਦੇ ਨਾਲ ਹੀ ਆਪਾਂ ਨੇ ਸ਼ੇਪ ਦੇ ਦੇਣੀ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਫਿਰ ਉਹਨੂੰ ਇਦਾਂ ਫੜ ਲੈਣਾ ਆਪਾਂ। ਦੇਖੋ, ਪਹਿਲੇ ਆਪਾਂ ਜਿੱਦਾਂ ਮੋੜ ਲਿਆ ਉਹਨੂੰ, ਫਿਰ ਸ਼ੇਪ ਦੇ ਦੇਣੀ ਆਪਣੇ ਹੱਥ ਦੇ ਨਾਲ, ਇਦਾਂ ਫੜ ਕੇ ਰੱਖਣਾ। ਉਹ ਤੋਂ ਬਾਅਦ ਆਪਾਂ ਇਹਦੇ ਉੱਪਰ ਫਿਰ ਡਰਾਇਰ ਮਾਰਨੀ ਆ, ਠੀਕ ਆ। ਬਾਹਲੀ ਨੇੜੇ ਵੀ ਨਹੀਂ ਲੈ ਕੇ ਜਾਣੀ, ਬਹੁਤੀ ਦੂਰ ਵੀ ਨਹੀਂ ਜਾਣੀ, ਕਿ ਕਹਿਣ ਦਾ ਮਤਲਬ ਕਿ ਹੀਟ ਜਿਹੜੀ ਆ ਸਿੱਧੀ ਮੁੱਛ ਤੇ ਪਵੇ। ਸੋ ਦੇਖੋ ਤੁਸੀਂ, ਜਿਹੜੀਆਂ ਆਪਾਂ ਮੁੱਛਾਂ ਬਣਵਾਉਂਦੇ ਆ ਹਨਾ, ਉਹ ਮੁੱਛਾਂ ਜਿਹੜੀਆਂ ਨੇ ਹਫ਼ਤੇ ਕੁ ਤੱਕ ਸਹੀ ਰਹਿੰਦੀਆਂ, ਬਾਅਦ ਚ ਫੇਰ ਬੁੱਲ੍ਹਾਂ ਤੇ ਆਉਣ ਲੱਗ ਜਾਂਦੀਆਂ ਜਾਂ ਖਰਾਬ ਹੋ ਜਾਂਦੀਆਂ ਜਿਹੜੀਆਂ ਆਪਣੀਆਂ ਮੁੱਛਾਂ ਹੁੰਦੀਆਂ। ਤਾਂ ਤੁਸੀਂ ਘਰ ਦੇ ਵਿੱਚ ਹੀ ਵੀਰੋ ਇਦਾਂ ਮੁੱਛਾਂ ਜਿਹੜੀਆਂ ਨੇ ਉਹਨਾਂ ਨੂੰ ਕੁੰਡੀਆਂ ਕਰ ਸਕਦੇ ਹੋ। ਜਦੋਂ ਵੀ ਕਿਤੇ ਤੁਸੀਂ ਓਕੇਜ਼ਨਲੀ ਜਾਣਾ ਹੈ ਜਾਂ ਤੁਸੀਂ ਤਿਆਰ ਹੁੰਦੇ ਹੋ, ਤਾਂ ਤੁਸੀਂ ਇਦਾਂ ਘਰ ਦੇ ਵਿੱਚ ਹੀ ਆਪਣੀਆਂ ਮੁੱਛਾਂ ਜਿਹੜੀਆਂ ਉਹਨਾਂ ਨੂੰ ਕੁੰਡੀਆਂ ਕਰ ਸਕਦੇ ਹੋ। ਦੇਖੋ, ਐਨ ਬਣ ਗਈ ਨਾ ਗੱਲਬਾਤ। ਤੇ ਹੁਣ ਅਗਲਾ ਸਟੈਪ ਆ ਜੀ, ਆਪਾਂ ਇਹਦੇ ਤੇ ਸਪਰੇਅ ਯੂਜ਼ ਕਰਾਂਗੇ।
ਸਪਰੇਅ ਜਿਹੜੀ ਆ ਉਹਨੂੰ ਯੂਜ਼ ਕਰਨ ਦਾ ਤਰੀਕਾ ਦੇਖੋ ਐਦਾਂ, ਠੀਕ ਆ। ਡਾਇਰੈਕਟ ਨਹੀਂ ਆਪਾਂ ਸਿੱਧੀ ਮੁੱਛ ਤੇ ਮਾਰਨੀ ਹੈਗੀ ਸਪਰੇਅ, ਉਹਨੂੰ ਹੱਥ ਤੇ ਪਹਿਲੇ ਸਪਰੇਅ ਕਰਕੇ ਫੇਰ ਉਹਨੂੰ ਅਪਲਾਈ ਕਰਨਾ ਆਪਾਂ ਮੁੱਛ ਤੇ, ਠੀਕ ਆ ਜੀ। ਇਹਦੇ ਨਾਲ ਮੁੱਛਾਂ ਤੁਹਾਡੀਆਂ ਸਾਰਾ ਦਿਨ ਜਿਹੜੀਆਂ ਐਂ ਹੀ ਰਹਿਣਗੀਆਂ, ਕਦੇ ਵੀ ਥੱਲੇ ਨਹੀਂ ਹੋਣਗੀਆਂ, ਭਾਵੇਂ ਤੁਸੀਂ ਉਹਨਾਂ ਨੂੰ ਦੁਬਾਰਾ ਮੋੜੋ ਜਾਂ ਨਾ ਛੇੜੋ, ਉਹ ਐਂ ਹੀ ਰਹਿਣਗੀਆਂ ਸਾਰਾ ਦਿਨ। ਲਓ ਜੀ ਦੇਖੋ ਮੁੱਛ ਹੋ ਗਈ ਨਾ ਓਕੇ ਇੱਕ ਸਾਈਡ ਦੀ। ਤੇ ਇੱਕ ਵਾਰ ਫੇਰ ਆਪਾਂ ਜਦੋਂ ਸਪਰੇਅ ਮਾਰੀ, ਉਹ ਤੋਂ ਬਾਅਦ ਉਹਨੂੰ ਸੁਕਾਉਣ ਵਾਸਤੇ ਇੱਕ ਵਾਰ ਫੇਰ ਆਪਾਂ ਡਰਾਇਰ ਦੀ ਵਰਤੋਂ ਕਰਾਂਗੇ। ਡਰਾਇਰ ਮਾਰ ਕੇ ਉੱਦਾਂ ਹੀ ਆਪਾਂ ਸ਼ੇਪ ਜਿਹੜੀ ਆ ਉਹਨੂੰ ਮੁੱਛ ਨੂੰ ਦੇ ਕੇ ਡਰਾਇਰ ਮਾਰਨੀ ਆ, ਤਾਂ ਕਿ ਜਿਹੜੀ ਆਪਾਂ ਸਪਰੇਅ ਮਾਰੀ ਆ ਉਹ ਜਿਹੜੀ ਆ ਉਹ ਹੋ ਜਾਵੇ। ਦੇਖੋ ਬਣ ਗਈ ਗੱਲਬਾਤ। ਦੇਖੋ ਆਹ ਇੱਕ ਇੱਦਾਂ ਸੀ ਮੇਰੀ ਮੁੱਛ ਤੇ ਹੁਣ ਦੇਖੋ ਕਿਵੇਂ ਖੜ੍ਹ ਗਈ। ਇਹਨੂੰ ਕਹਿੰਦੇ ਆ ਜੀ ਕੁੰਡੀਆਂ ਮੁੱਛਾਂ ਹੋਣਾ, ਠੀਕ ਹੈ। ਤੇ ਹੁਣ ਆਪਾਂ ਦੂਜੀ ਮੁੱਛ ਵੀ ਜਿਹੜੀ ਆ ਉਹਨੂੰ ਵੀ ਆਪਾਂ ਕੁੰਡੀ ਕਰਦੇ ਆ। ਸੇਮ ਇਹੀ ਪ੍ਰੋਸੈਸ ਜਿਹੜਾ ਆਪਾਂ ਇੱਧਰਲੀ ਸਾਈਡ ਵੀ ਯੂਜ਼ ਕਰਾਂਗੇ। ਪਹਿਲੇ ਉਹਨੂੰ ਹੱਥ ਦੇ ਨਾਲ ਮੋੜ ਕੇ ਉਹਨੂੰ ਸ਼ੇਪ ਦੇ ਕੇ ਹੱਥ ਦੇ ਨਾਲ ਇੱਦਾਂ ਫੜ ਕੇ ਮੁੱਛ ਨੂੰ ਉਹਦੇ ਉੱਪਰ ਜਸਟ ਆਪਾਂ ਸਿਰਫ ਡਰਾਇਰ ਮਾਰਨੀ ਆ, ਹੋਰ ਕੁਛ ਨਹੀਂ। ਡਰਾਇਰ ਮਾਰੀ ਤੇ ਉਹਦੇ ਨਾਲ ਇਹਨੇ ਸ਼ੇਪ ਲੈ ਲੈਣੀ ਆ। ਉਹ ਤੋਂ ਬਾਅਦ ਆਪਾਂ ਇਹਦੇ ਤੇ ਸਪਰੇਅ ਮਾਰ ਦੇਣੀ ਆ। ਲਓ ਜੀ ਤੁਹਾਡੀਆਂ ਮੁੱਛਾਂ ਤਿਆਰ ਨੇ। ਤੁਸੀਂ ਕਿਤੇ ਵੀ ਤਿਆਰ ਹੋਣਾ ਤਾਂ ਤੁਹਾਨੂੰ ਕਿਤੇ ਪਹਿਲੇ ਸੋਚਣ ਦੀ ਲੋੜ ਨਹੀਂ ਵੀ ਯਾਰ ਮੈਨੂੰ ਨਾਈ ਕੋਲ ਜਾਣਾ ਪੈਣਾ, ਕੋਈ ਵਿਆਹ ਆ ਰਿਹਾ ਤਾਂ ਤੁਹਾਨੂੰ ਸੋਚਣਾ ਪੈਂਦਾ ਵੀ ਯਾਰ ਮੈਨੂੰ ਹੁਣ ਸਲੂਨ ਜਾਣਾ ਪੈਣਾ, ਮੁੱਛ ਦਾੜ੍ਹੀ ਜਿਹੜੀ ਉੱਥੋਂ ਸੈੱਟ ਕਰਾ ਕੇ ਆਉਣੀ ਪੈਣੀ ਆ। ਵੀਰੇ ਤੁਸੀਂ ਘਰ ਦੇ ਵਿੱਚ ਹੀ ਯਾਰ ਇਹ ਚੀਜ਼ਾਂ ਆਪਣੇ ਘਰ ਦੇ ਵਿੱਚ ਨੋਰਮਲ ਪਈਆਂ ਹੁੰਦੀਆਂ ਹਨਾ, ਸੋ ਤੁਸੀਂ ਘਰ ਦੇ ਵਿੱਚ ਹੀ ਇਹਨੂੰ ਜਿਹੜਾ ਠੀਕ ਕਰ ਸਕਦੇ ਹੋ। ਸੋਹਣੇ ਤਰੀਕੇ ਨਾਲ ਆਪਣੇ ਫੇਸ ਤੇ ਮੁੱਛ ਦਾੜ੍ਹੀ ਨੂੰ ਜਿਹੜਾ ਉਹਨੂੰ ਤੁਸੀਂ ਸਾਂਭ ਕੇ ਰੱਖ ਸਕਦੇ ਹੋ। ਦੇਖਣ ਵਾਲਾ ਵੀ ਕਹੇ ਯਾਰ ਇੱਦਾਂ ਦੀ ਮੁੱਛ ਦਾੜ੍ਹੀ ਜਿਹੜੀ ਮੈਂ ਵੀ ਰੱਖਣੀ ਆ ਹਨਾ। ਸੋ ਮਹਾਰਾਜ ਦੀ ਕਿਰਪਾ, ਬੜੇ ਵੀਰਾਂ ਦੇ ਮੈਸੇਜ ਆਉਂਦੇ ਨੇ, ਉਹ ਕਹਿੰਦੇ ਨੇ ਕਿ ਭਾਈ ਸਾਨੂੰ ਵੀ ਦੱਸੋ ਕਿੱਦਾਂ ਤੁਸੀਂ ਮੁੱਛ ਦਾੜ੍ਹੀ ਨੂੰ ਆਪਣਾ ਸਾਂਭਦੇ ਹੋ, ਸੋਹਣੀ ਲੱਗਦੀ ਹੈ। ਤਾਂ ਮੈਂ ਆਹ ਵੀਡੀਓ ਆਪਣੇ ਵੀਰਾਂ ਵਾਸਤੇ ਬਣਾ ਰਿਹਾ। ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਊਗੀ, ਯੂਜ਼ਫੁਲ ਹੋਊਗੀ ਤੁਹਾਡੇ ਵਾਸਤੇ, ਤੇ ਤੁਸੀਂ ਜ਼ਰੂਰ ਇਸ ਤਰੀਕੇ ਦੇ ਨਾਲ ਆਪਣੀਆਂ ਮੁੱਛਾਂ ਨੂੰ ਜਿਹੜਾ ਸੈੱਟ ਕਰਕੇ ਜ਼ਰੂਰ ਦੇਖੋਗੇ। ਜਿਹੜੇ ਵੀ ਇਸ ਵੀਡੀਓ ਨੂੰ ਦੇਖ ਕੇ ਇਹ ਤਰੀਕਾ ਅਪਣਾਉਣਗੇ ਉਹ ਜ਼ਰੂਰ ਬਾਈ ਕਮੈਂਟ ਬਾਕਸ 'ਚ ਦੱਸਿਓ, ਇਹਦੇ ਨਾਲ ਸਾਡਾ ਹੌਸਲਾ ਵੱਧਦਾ ਹੈ ਤੇ ਅੱਗੇ ਤੋਂ ਮੈਂ ਹੋਰ ਵੀ ਇੱਦਾਂ ਦੀਆਂ ਵੀਡੀਓ ਜਿਹੜੀਆਂ ਨੇ ਤੁਹਾਨੂੰ ਜਿਸ ਦੇ ਨਾਲ ਨੌਲੇਜ ਮਿਲੇ, ਤੁਹਾਡੇ ਕੰਮ ਆਉਣ, ਇੱਦਾਂ ਦੀਆਂ ਵੀਡੀਓ ਜਿਹੜੀਆਂ ਨੇ ਉਹ ਮੈਂ ਲੈ ਕੇ ਆਉਂਗਾ। ਤਾਂ ਤੁਸੀਂ ਦੇਖੋ ਵੀ ਆਪਣੀਆਂ ਦੋਨੇ ਮੁੱਛਾਂ ਐਨ ਸੈੱਟ ਹੋ ਗਈਆਂ। ਲਓ ਜੀ ਦੇਖੋ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਮਿੰਟ 5 ਲੱਗੇ ਨੇ ਵੀਰੋ ਤੇ ਦਾੜ੍ਹੀ ਤੇ ਮੁੱਛ ਆਪਣੀ ਓਕੇ ਐਨ ਰਿਪੋਰਟ। ਤੇ ਹੁਣ ਤੁਸੀਂ ਇਹ ਤੋਂ ਬਾਅਦ ਦਸਤਾਰ ਸਜਾਓ, ਠੀਕ ਹੈ, ਕੱਪੜੇ ਪਾਓ ਘੈਂਟ ਜਿਹੇ, ਤੇ ਵਿਆਹ ਜਾਣਾ ਵਿਆਹ ਜਾਓ, ਘੁੰਮਣ ਜਾਣਾ ਘੁੰਮ ਕੇ ਆਓ। ਸੋ ਘਰ ਦੇ ਵਿੱਚ ਵੀ ਜੇ ਤੁਸੀਂ ਜਾਂ ਆਫਿਸ ਜਾ ਰਹੇ ਹੋ ਤਾਂ ਤੁਸੀਂ ਇੱਦਾਂ ਆਪਣੀ ਮੁੱਛ ਦਾੜ੍ਹੀ ਜਿਹੜੀ ਹੈ ਸਿਰਫ 5 ਮਿੰਟ ਦੇ ਵਿੱਚ ਰੈਡੀ ਕਰ ਸਕਦੇ ਹੋ ਤੇ ਤੁਹਾਨੂੰ ਕਿਤੇ ਵੀ ਬਾਹਰ ਕਿਸੇ ਕੋਲ ਜਾ ਕੇ ਆਪਣੀ ਮੁੱਛ ਦਾੜ੍ਹੀ ਠੀਕ ਕਰਵਾਉਣ ਦੀ ਲੋੜ ਨਹੀਂ। ਤੇ ਦੇਖੋ ਇਹਦੇ ਵਿੱਚ ਨਾ ਆਪਾਂ ਕੈਂਚੀ ਲਾਈ ਆ, ਠੀਕ ਆ, ਨਾ ਕੋਈ ਵਾਲ ਕੱਟੇ ਨੇ, ਤੇ ਡਾਇਰੈਕਟ ਆਪਾਂ ਸਿਰਫ ਡਰਾਇਰ ਦੀ ਵਰਤੋਂ ਕਰਕੇ ਆਪਣੀ ਮੁੱਛ ਨੂੰ ਸ਼ੇਪ ਦਿੱਤੀ ਹੈ। ਉਹ ਤੋਂ ਬਾਅਦ ਆਪਾਂ ਸਪਰੇਅ ਲਾਈ ਹੈ। ਤਾਂ ਦੋਸਤੋ ਇੱਕ ਚੀਜ਼ ਹੋਰ ਇਹਦੇ ਉੱਤੇ ਲਾਉਣੀ ਹੈ ਜਿਹਦੇ ਨਾਲ ਮੁੱਛਾਂ ਤੇ ਸ਼ਾਈਨ ਹੁੰਦੀ ਹੈ, ਤੇ ਜਿਹੜਾ ਆਪਾਂ ਸਰ੍ਹੋਂ ਦਾ ਤੇਲ ਲਾਇਆ ਉਹਦੀ ਫਿਰ ਆਪਾਂ ਨੂੰ ਜਿਹੜੀ ਸਮੈਲ ਆਉਂਦੀ ਆ ਹਨਾ ਸਰ੍ਹੋਂ ਦੇ ਤੇਲ ਦੀ, ਉਹ ਵੀ ਨਹੀਂ ਆਊਗੀ। ਉਹ ਚੀਜ਼ ਕੀ ਆ, ਉਹ ਵੀ ਹੁਣ ਮੈਂ ਤੁਹਾਨੂੰ ਦਿਖਾਉਣਾ। ਤੇ ਮੁੱਛ ਦਾੜ੍ਹੀ ਜਿਹੜੀ ਆ ਆਪਾਂ ਇਸ ਤਰੀਕੇ ਦੇ ਨਾਲ ਆਪਣੀ ਸੈੱਟ ਕਰ ਲਈ, ਤੇ ਲਾਸਟ ਦੇ ਵਿੱਚ ਇਹਦੇ ਤੇ ਆਪਾਂ ਕੀ ਲਗਾਉਣਾ ਉਹ ਹੁਣ ਮੈਂ ਤੁਹਾਨੂੰ ਦਿਖਾਉਣਾ। ਸੋ ਤੁਸੀਂ ਦੇਖੋ ਵੀ ਦੋਨੇ ਮੁੱਛਾਂ ਆਪਣੀਆਂ ਐਨ ਕੈਮੋ ਕੈਮ, ਤੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਹੀ ਮੁੱਛ ਦਾੜ੍ਹੀ ਜਿਹੜੀ ਆ ਠੀਕ ਕਰ ਸਕਦੇ ਹੋ। ਸੋ ਹੁਣ ਆਪਾਂ ਇਹਦੇ ਤੇ ਕੀ ਲਗਾਉਣਾ ਉਹ ਤੁਹਾਨੂੰ ਮੈਂ ਹੁਣ ਦਿਖਾਉਣ ਜਾ ਰਿਹਾ ਜੀ। ਲਓ ਪਹਿਲੇ ਇੱਕ ਵਾਰ ਚੈੱਕ ਕਰ ਲਓ। ਆਹ ਲਓ ਜੀ, ਮੁੱਛ ਤੇ ਦਾੜ੍ਹੀ ਆਪਣੀ ਐਨ ਓਕੇ ਹੋ ਗਈ ਤੇ ਪੱਗ ਬੰਨ੍ਹ ਕੇ ਇਹਦਾ ਰੂਪ ਹੋਰ ਵੀ ਨਿਖਰ ਕੇ ਸਾਹਮਣੇ ਆਉਂਦਾ। ਸੋ ਮੈਂ ਤਿਆਰ ਹੋਣ ਲੱਗਿਆ ਸੀ, ਮੈਂ ਕਿਹਾ ਚਲੋ ਪਹਿਲਾਂ ਵੀਰੇ ਉਹਨਾਂ ਨੂੰ ਆਪਾਂ ਮੁੱਛ ਦਾੜ੍ਹੀ ਦਿਖਾਈਏ ਵੀ ਕਿੱਦਾਂ ਸੈੱਟ ਕਰਨੀ ਆ। ਸੋ ਆਹ ਹੈ ਵੀਰੇ ਬਾਮ, ਠੀਕ ਆ, ਇਹ ਹੈਗੀ ਆ ਦਾ ਕੋ ਸਰਦਾਰ ਕੰਪਨੀ ਦੀ ਬਾਮ। ਇਹਦੀ ਫਰੈਗਨੈਂਸ ਬੜੀ ਜ਼ਬਰਦਸਤ ਹੈ ਤੇ ਇਹਨੂੰ ਲਗਾ ਕੇ ਇੱਕ ਹੁੰਦਾ ਨਾ ਵੀ ਸਪਰੇਅ ਲਗਾਉਣ ਤੋਂ ਬਾਅਦ ਆਪਣੀ ਮੁੱਛ ਜਾਂ ਦਾੜ੍ਹੀ ਉਹਦੇ ਤੇ ਜਿੱਦਾਂ ਕਹਿ ਲਓ ਵੀ ਚਿੱਟਾ ਚਿੱਟਾ ਜਿਹਾ ਉੱਪਰ ਆ ਜਾਂਦਾ ਹਨਾ, ਉਹ ਚੀਜ਼ ਨਹੀਂ ਆਉਂਦੀ। ਤੇ ਦੂਸਰਾ ਪਲੱਸ ਪੁਆਇੰਟ ਇਹਦੀ ਫਰੈਗਨੈਂਸ ਬੜੀ ਵਧੀਆ। ਤੇ ਤੀਸਰੀ ਗੱਲ ਇਹ ਆ ਵੀ ਇਹਦੇ ਨਾਲ ਸ਼ਾਈਨ ਜਿਹੜੀ ਬੜੀ ਵਧੀਆ ਆਉਂਦੀ ਆ। ਜਿੰਨਾ ਅਸੀਂ ਧੁੱਪ 'ਚ ਜਾਵਾਂਗੇ ਉਨੀਆਂ ਇਹ ਚਮਕਦੀਆਂ ਨੇ ਹਨਾ, ਸੋਹਣੀਆਂ ਲੱਗਦੀਆਂ ਨੇ। ਤੇ ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਇਸ ਬਾਮ ਦੇ ਨਾਲ ਆਪਾਂ ਨੂੰ ਫਾਇਦਾ ਦਿੰਦੀਆਂ ਨੇ, ਤਿੰਨ ਚੀਜ਼ਾਂ। ਸੋ ਤੁਸੀਂ ਇਹਨੂੰ ਵੀ ਅਪਲਾਈ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ, ਆਨਲਾਈਨ ਮਿਲ ਜੂਗੀ ਇਹ, ਪੰਜਾਬ ਤੋਂ ਜਾਂ ਇੰਡੀਆ ਤੋਂ ਨਹੀਂ ਮਿਲਦੀ, ਇਹ ਬਾਹਰੋਂ ਮੰਗਾਉਣੀ ਪੈਣੀ ਆ, ਆਰਡਰ ਕਰੋ ਮਿਲ ਜਾਂਦੀ ਆ, ਮੈਂ ਵੀ ਮੰਗਾਉਂਦਾ ਰਹਿੰਦਾ। ਸੋ ਦਾ ਕੋ ਕੰਪਨੀ ਦੀ ਇਹ ਬਾਮ ਆ। ਸੋ ਲਓ ਜੀ, ਕਰੋ ਚੈੱਕ ਮੁੱਛ ਤੇ ਦਾੜ੍ਹੀ, ਤੇ ਆਪਾਂ ਹੋ ਗਏ ਜੀ ਰੈਡੀ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਹੁਣ ਮੈਂ ਹੋ ਗਿਆ ਜੀ ਤਿਆਰ। ਲਓ ਕਰੋ ਜੀ ਚੈੱਕ, ਪੱਗ, ਮੁੱਛ, ਦਾੜ੍ਹੀ ਤੇ ਕੱਪੜੇ। ਦੱਸੋ ਜੀ ਕਿਵੇਂ ਲੱਗੀ ਲੁੱਕ, ਤੇ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਵੀਰਾਂ ਨਾਲ ਸ਼ੇਅਰ ਕਰਿਓ।